ਮੇਰਾ ਨਾਮ ਮਨਵਾ ਮੇਰੇ ਹਸਬੰਡ ਦਾ ਹਾਂਜੀ ਉਹਨਾਂ ਦਾ ਨਾਮ ਜਤਨਜੀਤ ਆ ਕਰੋ ਰੋਟੀ ਖਾ ਕੇ ਕੰਮ ਤੇ ਗਿਆ ਸ਼ਾਮ ਨੂੰ ਘਰ ਨਹੀਂ ਆਏ ਕਿ ਦਿਹਾੜੀ ਲਾ ਕੇ ਤੇ ਬਾਜੂ ਦੇ ਦੀਦਿਆਂ ਵਾਲੇ ਚੋਂ ਉੱਤਰ ਗਏ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਜ 15 ਦਿਨ ਹੋ ਗਏ ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ ਕਿੱਥੇ ਨਹੀਂ ਗਏ ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ ਕੋਈ ਲੜ-ਡੱੜ ਨਹੀਂ ਕੀ ਹਾਂਜੀ ਹੱਸਦੇ ਖੇੜ ਦੇ ਕੰਮ ਤੇ ਗਏ ਆ ਕੋਈ ਘਰੇ ਨਹੀਂ ਕਿਸੇ ਨਾਲ ਬੋਚਾਲ ਹੋਈ ਹਾਂਜੀ ਡੈੜੀ ਮੈਨਾਂ ਕੰਮ ਤੇ ਗਏ ਬਸ ਬਾਚਾਂ ਨੂੰ ਘਰ ਲਈ ਉਹਨਾਂ ਨੇ ਪਤਾ ਕਿ ਇਹ ਜਲਪੀਆਂ ਵਾਲੇ ਚੋਂ ਪੁੱਤਰ ਆ। ਉਸ ਤੋਂ ਬਾਅਦ ਘਰ ਨਹੀਂ ਹੋਇਆ। ਅੱਜ 15 ਦਿਨ ਹੋ ਗਿਆ ਨਾਲੋਂ ਘਰ ਹੋ ਗਿਆ। ਹਾਂਜੀ ਅਸੀਂ ਸਾਰੇ ਰਿਸ਼ਤੇਦਾਰ ਅੱਜ ਫੋਨ ਕੀਤੇ ਉਹ ਤਾਂ ਆ ਜੀ ਸੜਕੇ ਸਵੇਰ ਨੂੰ ساری ਰਾਤ ਵੀ ਲੱਗਦੇ ਰਹੇ। ਫੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸੋਹਰਾ ਹੁਣੀ ਤੇ ਮੇਰੇ ਨਾਨਾ ਅਸੀਂ 4 ਲੱਭਣ ਗਏ ਸ਼ਹਿਰੋਂ ਬਟਾਲੇ। ਸਾਨੂੰ ਕਿਤੇ ਨਹੀਂ ਲੱਭੇ ਅਸੀਂ ਥੱਕ ਆਵੋ ਕੇ ਘਰੇ ਆ ਗਏ। ਆ ਇਸ ਦਿਨ ਪੁਲਿਸ ਨੂੰ ਗਿਆ ਕੋਟਲੇ। ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਤੇ ਉਹ ਕਹਿੰਦੇ ਸ਼ਹਿਰ ਚ ਹੋਣੀ ਆ। ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ। 15 ਦਿਨ ਹੋ ਗਏ ਲਾਪਤਾ ਹੋਇਆ ਕੋਈ ਨਹੀਂ ਸਾਨੂੰ ਖ਼ਾਬ ਚਾਹੀਦਾ ਗੱਲਬਾਤ ਕੁਝ ਨਹੀਂ ਹੋਈ ਜੀ ਘਰੋਂ ਗਿਆ ਵਾ ਕੰਮ ਕਰਨ ਗਿਆ ਵਾ ਤੇ ਕਿੜਦਾ ਗਿਆ ਰੋਟੀ ਲੈ ਕੇ ਗਿਆ ਵਾ ਉੱਥੋਂ ਕੰਮ ਕਰਕੇ ਆਇਆ ਵਾ ਸਾਮਾਂ ਨੂੰ 6 ਵਜੇ ਉੱਤਰਿਆ ਉੱਥੋਂ ਉਹਦੂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਅਸੀਂ ਇੱਥੇ ਆ ਗਿਆ ਵਾ ਮਾਨ ਨਗਰ ਮਾਨ ਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ ਕਿੱਥੇ ਨਹੀਂ ਬੰਦਾ ਹਟਾਇਆ ਕੰਮ ਲੇਬਰ ਦਾ ਕੰਮ ਕਰਦਾ ਸੀ ਦੋਵੇਂ ਪਿਓ ਪਤਾ ਹੀ ਲੇਬਰ ਦਾ ਕੰਮ ਕਰਦੇ ਆ ਬਿਆੜੀ ਲਾ ਕੇ ਆਣ ਕੇ ਘਰ ਲਿਆ ਚਲਾਉਣੇ ਆ। ਕਾਇਤ ਵੀ ਲਗਾਈ ਆ। ਅੱਜ 15 ਦਿਨ ਹੋ ਗਏ ਆ। ਕੁਝ ਨਹੀਂ ਸਾਡਾ ਨਿਸ਼ਾਬੀ ਨਹੀਂ ਮਿਲ ਰਹੀ। ਕੁਝ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ। ਉਹ ਬਿਆਨ ਵੀ ਦਿੰਦੇ ਆ ਵੀ ਇਹ ਉਹ ਸਕੂਟਰੀ ਤੇ ਬਾਹਾਲ ਕੇ ਲੈ ਕੇ ਗਿਆ ਵਾ ਪਤਾ ਨਹੀਂ ਕਿੱਧਰ ਲੈ ਕੇ ਗਿਆ ਕਿੱਧਰ ਨਹੀਂ ਲੈ ਕੇ ਗਿਆ। ਸਾਨੂੰ ਇਹ ਚਾਹੀਦਾ ਨਿਸ਼ਾਬ ਚਾਹੀਦਾ। ਵੀ ਇਹਦੇ ਕੋਲ ਪੁੱਛੋ ਇਹਨੂੰ ਫੜ ਵੀ ਸਕਦੇ ਯਾਰ ਕੁਝ ਪੁਲਿਸ ਇਹ ਪਾਰਚੋ ਬੰਦਾ ਕੱਢ ਚਾਹਦੀ ਆ ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਇਹਨਾਂ ਸਾਡੇ ਬੰਦੇ ਦਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਸਾਨੂੰ ਇਹਦੇ ਨਾਲ ਸ਼ਾਬੀ ਇਹਦੋਂ ਮਿਲਣੀ ਚਾਹੀਦੀ ਐ ਨਾ ਵੀ ਛੇਤੀ ਤੇ ਛੇਤੀ ਇਹਨੂੰ ਫੜਨਾ ਚਾਹੀਦਾ ਪੁਲਿਸ ਨੇ ਚਾਹੀਦਾ ਅਜੇ ਪਹਿਲੇ ਸਾਡਾ 15 ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ ਕਿਸੇ ਨੇ ਉਹਨੂੰ ਵੀ ਮਾਰਿਆ ਵਾ ਉਹਦੇ ਬਾਰੇ ਵੀ ਅਸੀਂ ਪੁਲਿਸ ਕੋ ਐਸਐਸਪੀ ਕੋ ਜਿੱਥੋਂ ਮਰਜ਼ੀ ਕਉਮ ਦੇ ਫਿਰਦੇ ਰਹੇ ਆ ਉਹਦਾ ਵੀ ਕੋਈ ਸਾਨੂੰ ਇਨਸਾਬ ਨਹੀਂ ਮਿਲਿਆ ਉਹਦਾ ਵੀ ਉਹ ਦੋਸੀ ਵੀ ਹੈਗੇ ਤਾਰੀਵਾਲ ਦੇ ਦੋਸੀ ਕੁੰਡੇ ਦੇ ਉਹਨਾਂ ਮਾਰਿਆ ਤੇ ਨਾਂ ਪਿਓ ਪੁੱਤਾਂ ਨੇ ਮਾਰਿਆ ਸਾਨੂੰ ਐ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਨੂੰ ਜਿੱਥੇ ਵੀ ਹੈਗਾ ਵਾ ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਸਾਨੂੰ ਬਤਾ ਵਿਚਾਰ ਨੂੰ ਚਾਹੀਦਾ ਵਾ ਦੇਣਾ ਚਾਹੀਦਾ ਵਾ ਇਹ ਵੀ ਵਿੱਚ ਸਾਨੂੰ ਨਿਸ਼ਾਬੀ ਚਾਹੀਦੀ ਆ ਪੁਲਸਿਆ ਨੂੰ ਨਿਸ਼ਾਬੀ ਦੇਣੀ ਚਾਹੀਦੀ ਅਸੀਂ ਇਹ ਆ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁਲਸ ਕੋ ਆ ਜੰਦੇ ਆ ਕੋਈ ਨਹੀਂ ਆਨੂ ਦੱਸ ਰਹੀ ਪੁਲਸੀ ਵੀ ਇੱਕ ਬੰਦਾ ਨਹੀਂ ਹੈਗਾ ਵਾ ਕਿ ਨਹੀਂ ਹੈਗਾ ਉਹ ਕਹਿੰਦਾ ਹੈ ਘਰ ਘਰਾਂ ਅਗੇ 15 ਦਿਨ ਹੋ ਗਏ ਆ ਘਰ ਉਹਦੇ ਮਗਰ ਭੱਜੇ ਫਿਰਦੇ ਹੁਣ ਘਾਰੇ ਦੇ ਵਿੱਚ ਕਿੱਦਾਂ ਚੱਲੂਗਾ ਡਾਈ ਜੇ 15 ਦਿਨ ਦੇ ਵਿੱਚ ਇੱਥੇ ਉਹਦੇ ਮਗਰ ਭੱਜੇ ਫਿਰਨਦੇ ਆਨੂ 15 ਦਿਨਾਂ ਨੇ ਵੇਖਿਆ ਜੇ ਕੋਈ ਨਿਸ਼ਾਨ ਨਹੀਂ ਮਿਲਿਆ ਤੇ ਮਿਲਣਾ ਕਦੋਂ ਆ ਜੀ ਅਸਾ ਪਤਾ ਕਰਦਾ ਹੀ ਇਹ ਢੜਬ ਮੰਨ ਅਸਾ ਪਤਾ ਕਰਦਾ ਹੀ ਇਹ ਇਹਨਾਂ ਦੇ ਵੀ ਨਾ ਪਤਾ ਨਹੀਂ ਕਰਦਾ ਉਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈ ਆ ਬੰਦਾ ਜਿੰਦਾਬਾ ਉਥੇ ਬੈਠਾ ਕੰਮ ਦੇ ਨਾਲ ਲਾ ਕੇ ਪਾਣੀ ਪਰ ਪਿਆ ਆ ਬਲਗਲ ਗੱਲਬਾਤ ਕਰ ਰਿਆ ਉਦੋਂ ਬਾਅਦ ਪਤਾ ਨਹੀਂ ਲੱਗਾ ਕਿੱਧਰ ਲੈ ਗਿਆ ਕਿੱਧਰ ਨਹੀਂ ਲੈ ਗਿਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਆ ਇਹਦੇ ਬਾਰੇ ਪੁੱਛ ਨਹੀਂ ਸਾਨੂੰ ਕੋਈ ਦੱਸ ਰਹੀ ਵੀ ਸਾਨੂੰ ਰਸਾਬੀ ਚਾਹੀਦੀ ਆ ਪੁੱਛ ਰਿਹਾ ਚਾਹੀਦਾ ਰਸਾਬੀ ਲੈਣੀ ਚਾਹੀਦੀ ਇਕਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਆਨਦਾਬਾਦ ਉਹਨੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ੋਕ ਇੱਕ ਦਰਖਾਸਤ ਦਿੱਤੀ ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਮ ਜਿਹੜਾ ਉਹ ਨਾਮਿਨੇਟ ਕੀਤਾ ਹੈ ਤੇ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਵਿੱਕੀ ਦੀ ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਬਣਦੀ ਕਾਰਵਾਈ ਸੀ ਮੁਕਤਮਾ ਨੰਬਰ 192 9724 ਐਕਸਰਸਾਈ ਬੀਐਨਐਸ ਦੇ ਤਹਿਤ ਜਿਹੜਾ ਉਦਰਜ ਕਰ ਲਿਆ ਹੈ ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ ਜਿੰਨਾ ਜਿੰਨਾ ਦਾ ਵੀ ਉਹ ਨਾਂ ਲੈਦੇ ਰਹੇ ਅਸੀਂ ਉਹਨਾਂ ਨੂੰ ਲਿਆ ਕੇ ਪੁੱਛਗਛ ਸ਼ਕਤੀ ਨਾਲ ਕਰ ਰਹੇ ਆ ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ ਅਜੇ ਤੱਕ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਪਰ ਲੇਕਿਨ ਜਿਵੇਂ ਜਿਵੇਂ ਤਫ਼ਤੀਸ਼ ਚੱਲਦੀ ਏ ਜੇ ਇਨ ਫਿਊਚਰ ਕੋਈ ਤੱਤ ਸਾਹਮਣੇ ਆਉਂਦੇ ਨੇ ਤੇ ਜਰੂਰ ਉਹਦੇ ਆਧਾਰ ਦੇ ਉੱਤੇ ਕਾਰਜ ਜੜੀ